ਜਾਂ ਫਿਰ ਕੋਟਲੀ ਨੂੰ ਕਹਾਂ
ਕਹਿਣਾ ਚਾਹੁੰਦੇ ਹੋ ਰਾਤ ਵਾਲੇ ਜਿਹੜਾ ਮਸਲਾ ਹੋਇਆ ਉਹਦੇ ਸੰਬੰਧ 'ਚ?
ਰਾਤ ਵਾਲਾ ਚੱਕਰ ਐਕਸੀਡੈਂਟ ਹੋਇਆ ਵਾ। ਕਲਾਨੌਰ ਦੇ ਮੁੰਡੇ ਉੱਧਰ ਗਏ ਨੇ ਕਿਤੇ, ਕਿਸੇ ਦੀ ਮਦਦ ਕਰਨ ਵਾਸਤੇ ਗਏ ਨੇ ਸੱਤ ਅੱਠ ਜਣੇ। ਉਹ ਪਾਣੀ ਦੇ ਵਿੱਚ ਮਾੜਾ ਮੋਟਾ ਕਿਤੇ ਤਿਲਕ ਗਏ ਨੇ, ਡਿੱਗ ਪਏ ਨੇ। ਬਾਕੀ ਬੱਚੇ ਆ ਗਏ ਨੇ, ਦੋ ਬੱਚੇ ਫਸ ਗਏ ਸੀਗੇ। ਅਸੀਂ ਉੱਥੇ ਗਏ ਨੇ ਪਹਿਲਾਂ, ਕਲਾਨੌਰ ਦਾ 100-150 ਮੁੰਡਾ ਇਕੱਠਾ ਹੋ ਕੇ ਸਾਰਾ ਦਾ ਸਾਰਾ, ਸਾਰਾ ਪਰਿਵਾਰ ਸਹਿਤ ਸਾਰੇ ਜਣੇ ਗਏ ਨੇ। ਐਸਐਚਓ ਕੋਟਲੀ ਉੱਥੇ ਆਏ ਨੇ। ਮੁੜ ਕੇ ਐਸਐਚਓ ਕੋਟਲੀ ਸਰਪੰਚ ਸਾਹਿਬ ਦੇ ਘਰ ਬੈਠੇ ਰਹੇ ਨੇ, ਉਹਨਾਂ ਨੇ ਕਿਸੇ ਦੀ ਨਹੀਂ ਸੁਣੀ। ਸਵੇਰੇ ਕਰਾਂਗੇ, ਸਵੇਰੇ ਕਰਾਂਗੇ। ਵਾਕਿਆ 5:30 ਵਜੇ ਦਾ ਵਾ। ਕਿਸੇ ਨੇ ਉੱਥੇ ਇਹਨਾਂ ਦੀ ਮਦਦ ਨਹੀਂ ਫੜੀ। ਫਿਰ ਇਹਨਾਂ ਨੇ ਕਲਾਨੌਰ ਆਣ ਕੇ ਫਿਰ ਮੋਤਬਰ ਬੰਦਿਆਂ ਕੋਲ ਮਦਦ ਲਈ। ਅਸੀਂ ਸਾਰੇ ਜਣੇ ਫਿਰ ਗਏ ਆ। ਸਾਡੇ ਨਾਲ ਵੀ ਐਸਐਚਓ ਕੋਟਲੀ ਦਾ ਉਹ ਵਤੀਰਾ ਸੀਗਾ ਕਿ ਉਹਨਾਂ ਨੇ ਨਾ ਸਾਨੂੰ, ਉਹਨਾਂ ਨੇ ਬਿਲਕੁਲ ਪੱਲਾ ਨਹੀਂ ਫੜਾਇਆ। ਸਰਪੰਚ ਸਾਹਿਬ ਦੇ ਘਰ ਬੈਠਾ ਰਿਹਾ ਵਾ। ਸਗੋਂ ਸਰਪੰਚ ਬਹਿਸਬਾਜ਼ੀ ਕਰਨ ਤੇ ਆਇਆ ਵਾ। ਸਰਪੰਚ ਚਾਪਲੂਸੀਆਂ ਦੀ ਗੱਲਾਂ ਕਰਦਾ ਸੀ ਵੀ ਐਸਐਚਓ ਸਾਹਿਬ ਦੀ ਟੈਟ ਦੀ ਗੱਲ ਕਰਦੇ ਸੀਗੇ। ਅਸੀਂ ਕਿਹਾ ਕੋਈ ਗਰੀਬ ਪਰਿਵਾਰ, ਉਹਦੀ ਮਦਦ ਕੀਤੀ ਜਾਏ। ਉਹ ਕੁਝ ਨਹੀਂ ਕੀਤਾ। ਫਿਰ ਮੁੜ ਕੇ ਆਹ ਸੰਪਰਕ ਕੀਤਾ ਐਸਡੀਐਮ ਕਲਾਨੌਰ ਮਨਦੀਪ, ਉਹਨਾਂ ਦੇ ਜਿਹੜਾ ਪੀਏ ਹੈ, ਉਹਨਾਂ ਨਾਲ ਕੰਟੈਕਟ ਕੀਤਾ। ਫਿਰ ਉਹਨਾਂ ਨੇ ਗੁਰਦਾਸਪੁਰ ਡੀਸੀ ਸਾਹਿਬ ਨਾਲ ਕੰਟੈਕਟ ਕੀਤਾ। ਫਿਰ ਅਸੀਂ 100-200 ਮੁੰਡਾ ਲੈ ਕੇ ਉੱਥੋਂ ਸਾਰੇ ਮੋਟਰਸਾਈਕਲ ਲੈ ਕੇ ਕਲਾਨੌਰ ਡੇਰਾ ਬਾਬਾ ਨਾਨਕ ਰੋਡ ਤੇ ਆਏ। ਉੱਥੇ ਕੀ ਸਾਨੂੰ ਪਤਾ ਸੀ ਸਵੇਰ ਦੀ ਐਨਡੀਆਰਐਫ ਦੀ ਟੀਮ ਲੱਗੀ ਆ। ਉੱਥੇ ਮੈਡਮ ਸਰੋਜ ਕਮਾਂਡੈਂਟ ਅਫਸਰ ਉਹਨਾਂ ਦੀ ਲੱਗੀ ਸੀਗੀ। ਅਸੀਂ ਉਹਨਾਂ ਨੂੰ, ਅਸੀਂ ਐਨਡੀਆਰਐਫ ਦੀ ਟੀਮ ਨੂੰ ਬੜੀ ਉਹਨਾਂ ਨੂੰ ਮਦਦ ਵਾਸਤੇ ਕਿਹਾ। ਉਹਨਾਂ ਨੇ ਕਿਹਾ, "ਠੀਕ ਹੈ, ਮੈਂ ਆਪਕੀ ਮਦਦ ਕਰੂੰਗੀ।" ਉਹਨਾਂ ਨੇ ਆਪਣੇ ਸੀਓ ਸਾਹਿਬ ਨਾਲ ਗੱਲ ਕੀਤੀ ਹੈ। ਕੁਝ ਸਿਵਲ ਗੁਰਦਾਸਪੁਰ ਤੋਂ ਡੀਸੀ ਸਾਹਿਬ ਜਾਂ ਐਸਡੀਐਮ ਕਲਾਨੌਰ, ਇਹਨਾਂ ਵੱਲੋਂ ਕੋਈ ਟੈਲੀਫੋਨ ਗਏ ਨੇ, ਫਿਰ ਉਹਨਾਂ ਨੇ ਸਾਡੀ ਉੱਥੇ ਮਦਦ ਕੀਤੀ ਗਈ ਆ। ਰਾਤ ਜਿਹੜੀ ਖਬਰ ਲਾਈ ਗਈ ਹੈ ਐਸਐਚਓ ਵੱਲੋਂ, ਸਰਪੰਚ ਵੱਲੋਂ, ਨਿਰਾ ਝੂਠ ਦਾ ਪਲੰਦਾ ਹੈ। ਇਹ ਸਰਪੰਚ ਸਾਹਿਬ ਦੇ ਬਿਆਨ ਵੇਖੋ, ਸਰਪੰਚ ਸਾਹਿਬ ਕਹਿ ਰਹੇ ਨੇ ਉੱਥੇ ਐਨਡੀਆਰਐਫ ਦੀ ਟੀਮ ਲੱਗੀ ਹੋਈ ਸੀ ਪਹਿਲਾਂ, ਕੋਈ ਬੱਚਿਆਂ ਨੂੰ, ਕੋਈ ਜਨਾਨੀਆਂ ਪ੍ਰੈਗਨੈਂਟ ਸੀਗੀਆਂ, ਉਹਨਾਂ ਦੀ ਸੇਵਾ ਕਰ ਰਹੀ ਸੀ। ਤੇ ਮੁੜ ਕੇ ਉਹ ਟੀਮ ਕਿੱਥੇ ਗਈ? ਟੀਮ ਤੇ ਸਾਰੀ ਦੀ ਸਾਰੀ ਇੱਥੋਂ ਖੜੀ ਗਈ ਆ, ਕਲਾਨੌਰ ਤੋਂ ਖੜੀ ਗਈ ਆ। ਮੈਂ ਕਹਿੰਦਾ ਵਾਂ, ਜਿੰਨੇ ਤਹਿ ਦਿਲ ਤੋਂ ਜਾ ਕੇ ਗੋਤਾਖੋਰ ਲੈ ਕੇ ਰਾਤ 2 ਵੱਜ ਗਏ, ਮੈਡਮ ਸਰੋਜ ਕਮਾਂਡੈਂਟ ਅਫਸਰ ਨੇ, ਬੀਐਸ ਜਿਹੜੀ ਐਨਡੀਆਰਐਫ ਦੀ ਟੀਮ ਨੇ ਜਿੰਨੀ ਉਸ ਮੁੰਡੇ ਨੂੰ ਭਾਲ ਕਰਨ ਚ ਰਾਤ ਮਦਦ ਕੀਤੀ ਆ, ਇੰਨੀ ਕਿਤੇ ਤੇਜ਼ੀ ਆ, ਮਾੜਾ ਮੋਟਾ ਐਸਐਚਓ ਕਿਤੇ ਕਾਰਵਾਈ ਕਰਦਾ, ਬੱਚਾ ਉਦੋਂ ਦੀ 5, 5:30 ਵਜੇ ਦਾ, 5:15 ਵਜੇ ਦਾ ਵਾਕਿਆ, ਪੁਲਿਸ ਨੇ ਪੱਲਾ ਹੀ ਨਹੀਂ ਫੜਾਇਆ, ਪ੍ਰਸ਼ਾਸਨ ਕੋਟਲੀ ਨੇ ਪੱਲਾ ਹੀ ਨਹੀਂ ਫੜਾਇਆ, ਕਿਸੇ ਨੇ ਸਾਨੂੰ ਪੱਲਾ ਹੀ ਨਹੀਂ ਫੜਾਇਆ। ਅਜੇ ਵੀ ਉਹ ਬੱਚਾ ਨਹੀਂ ਲੱਭ ਰਿਹਾ। ਮੇਰੀ ਪੁਰਜ਼ੋਰ ਪ੍ਰਸ਼ਾਸਨ ਕੋਲ ਮੰਗ ਆ, ਉਹਦੀ ਆਣ ਕੇ ਭਾਲ ਕੀਤੀ ਜਾਏ ਔਰ ਪਰਿਵਾਰ ਨੂੰ ਰਾਹਤ ਦਿੱਤੀ ਜਾਏ। ਸ਼ਹਿਰ ਵਾਸੀ ਸਾਰੇ ਕਲਾਨੌਰ ਹੁਣ ਆਣ ਕੇ, ਹੁਣ ਵੀ ਕਲਾਨੌਰ ਥਾਣੇ ਦੇ ਅੱਗੇ ਖੜੇ ਨੇ ਫਰਿਆਦ ਵਾਸਤੇ, ਕੋਈ ਮਦਦ ਵਾਸਤੇ, ਕੋਈ ਆਣ ਕੇ ਸਾਡੀ ਗੱਲ ਸੁਣੇ। ਮੈਂ ਫੇਰ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਮੈਂ ਕਹਿੰਦਾ ਐਨਡੀਆਰਐਫ ਦੀ ਟੀਮ ਨੂੰ ਫੇਰ ਬੇਨਤੀ ਕਰਦਾ ਵਾਂ, ਬਠਿੰਡਾ ਤੋਂ ਐਨਡੀਆਰਐਫ ਦੀ ਟੀਮ ਆਈ ਆ ਜਾਂ ਹੋਰ ਜਿਹੜੀ ਇੱਕ ਦੋ ਦਲ ਆਏ ਨੇ, ਜਿਨ੍ਹਾਂ ਨੇ ਉੱਥੇ ਆਣ ਕੇ ਲੰਗਰ ਵਰਤਾਏ ਨੇ, ਸਭ ਕੁਝ ਕੀਤੇ ਨੇ, ਉਹ ਪ੍ਰਸ਼ੰਸਾ ਦੇ ਯੋਗ ਨੇ। ਪਰ SHO Kotli ਦੇ ਬਹੁਤ ਮਾੜਾ ਰਵੱਈਆ ਰਿਹਾ ਵਾ। ਸਿਰਫ ਖਬਰ ਲਾ ਕੇ ਆਪਣੀ ਪਿੱਠ ਥਪਥਪਾਈ SHO Kotli ਨੇ। ਹੋਰ SHO Kotli ਨੇ ਇੱਕ ਪੰਜ ਪੈਸੇ ਦਾ ਕੰਮ ਨਹੀਂ ਕੀਤਾ। ਹਾਂ, ਮੁੜ ਕੇ ਰਾਤ 1-1:30 ਵਜੇ ਤੱਕ ਉੱਥੇ ਬੈਠਾ ਰਹੇ ਨੇ। ਉੱਥੇ ਬਸ ਕਾਗਜ਼ੀ ਕਾਰਵਾਈ ਜਿਹੜੀ ਹੈ ਕਿ ਮਤਲਬ ਕਿ ਲੋਕੀ ਹੁਣ ਭੜਕਣ ਨਾ, ਉਸ ਕਰਕੇ ਉੱਥੇ ਬੈਠੇ ਰਹੇ ਨੇ। ਬਾਕੀ ਕਾਰਵਾਈ SHO Kotli ਨੇ ਸ਼ੁਰੂ ਤੋਂ ਕੀਤੀ ਹੀ ਨਹੀਂ।
ਇੰਨੀ ਮਤਲਬ ਜਨਤਾ ਤਰਾਸ ਤਰਾਸ ਕਰ ਰਹੀ ਹੈ ਤੇ ਉਹ ਵੀ ਲੋਕ ਪ੍ਰਸ਼ੰਸਾ ਯੋਗ ਨੇ ਜਿਹੜੇ ਆਪਣੇ ਜਿਹੜੇ ਨੇ ਹਮਦਰਦੀ ਵਾਸਤੇ, ਹੈਲਪ ਵਾਸਤੇ ਮਦਦ ਦੁਨੀਆ ਸਾਹਮਣੇ ਆ ਰਹੇ ਨੇ। ਮੈਂ ਇਹ ਗੱਲ ਸਮਝਦਾ ਵੀ ਜਿਹੜਾ ਵਤੀਰਾ ਸਾਡੇ ਨਾਲ SHO Kotli ਨੇ ਕੀਤਾ, ਉਹ ਬਹੁਤ ਨਿੰਦਣਯੋਗ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ, ਬਣਦੀ ਕਾਰਵਾਈ ਕਰਕੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਜਿਹੜਾ ਸਾਡਾ ਬੱਚਾ ਗੁੰਮ ਹੋਇਆ, ਇਹਨੂੰ ਲੱਭਣ ਵਿੱਚ ਸਾਡੀ ਮਦਦ ਕੀਤੀ ਜਾਵੇ। ਇੰਨਾ ਕੁਝ ਕਹਿੰਦੇ ਹੋਏ
ਕਲਾਨੌਰ ਇਕੱਠਾ ਹੋਇਆ ਪਿਆ, ਹੁਣ ਜਲਦੀ ਤੋਂ ਜਲਦੀ ਆਣ ਕੇ ਕੋਈ ਟੀਮ ਲਾਈ ਜਾਏ ਔਰ ਬੱਚਿਆਂ ਨੂੰ, ਉਹਨੂੰ ਕੱਢ ਕੇ ਪਰਿਵਾਰ ਨੂੰ ਰਾਹਤ ਦਿੱਤੀ ਜਾਏ। ਮੇਰੀ ਫੇਰ ਪੁਰਜ਼ੋਰ ਮੰਗ ਹੈ, ਸਾਰੇ ਇਕੱਠੇ ਹੋਏ ਆ, ਤੁਹਾਡੀ ਉਡੀਕ ਦੇ ਵਿੱਚ ਬੈਠੇ ਨੇ ਕਲਾਨੌਰ ਸਾਰੇ ਲੋਕ। ਬੇਨਤੀ ਹੈ, ਛੇਤੀ ਤੋਂ ਛੇਤੀ ਇਹ ਕਾਰਵਾਈ ਕੀਤੀ ਜਾਏ।
ਹੈ ਕਿ ਜਿਹੜੀ ਇੱਕ ਖਬਰ ਚੱਲ ਰਹੀ ਹੈ ਪਾਣੀ ਦੀ, ਉਹਦੇ ਵਿੱਚ ਵਿਨੇ ਕੁਮਾਰ ਜਿਹੜਾ ਕਿ ਚਿਮਨ ਲਾਲ ਦਾ ਬੇਟਾ ਵਾ, ਚਿਮਨ ਲਾਲ ਦਾ ਪੋਤਰਾ ਵਾ ਤੇ ਨਾਨਕ ਚੰਦ ਦਾ ਜਿਹੜਾ ਬੇਟਾ ਵਾ, ਉਹ ਇੱਕ ਗੁਰਦਾਸਪੁਰ ਰੋਡ ਦੇ ਉੱਤੇ ਆਪਣੀ ਦੁਕਾਨ ਕਰ ਰਿਹਾ ਵਾ ਮੋਟਰਸਾਈਕਲਾਂ ਦੀ, ਬੜੀ ਮਿਹਨਤ ਕਰਦਾ ਸੀਗਾ, ਪਰ ਉਹ ਮਤਲਬ ਉਹ 'ਚ ਭਾਵਨਾ ਸੀ ਔਰ ਉਹ 'ਚ ਸੇਵਾ ਕਰਨ ਵਾਸਤੇ ਪੰਜ ਛੇ ਮੁੰਡੇ ਜਿਹੜੇ ਨੇ ਉਹ ਚਲੇ ਗਏ ਰਹੀਮਾਬਾਦ ਵਾਲੇ ਪਾਸੇ ਪਾਣੀ ਲੈ ਕੇ, ਤੇ ਉੱਥੇ ਜਦੋਂ ਚਲੇ ਗਏ ਨੇ ਤੇ ਉਹ ਪਾਣੀ ਵਰਤਾਉਂਦੇ ਜਿਹੜੇ ਨੇ ਉਹਨਾਂ ਦੇ ਪੈਰ ਜਿਹੜੇ ਤਿਲਕ ਗਏ ਨੇ, ਜਿਸ 'ਚ ਚਾਰ ਬੱਚੇ ਸੀਗੇ, ਜਿਨ੍ਹਾਂ 'ਚੋਂ ਦੋ ਜਿਹੜੇ ਨੇ ਉਹ ਤਿਲਕ ਪਏ। ਉਹਨਾਂ 'ਚੋਂ ਇੱਕ ਜਿਹੜਾ ਉਹ ਮਤਲਬ ਕਿਸੇ ਢੰਗ ਨਾਲ ਵਾਹਵਾ ਦੂਰ ਜਾ ਕੇ ਕਿਤੇ ਉਹ ਮਤਲਬ ਕੋਠੀ ਦੇ ਉੱਤੇ ਮਤਲਬ ਕੰਧ ਤੇ ਚੜ੍ਹ ਗਿਆ, ਉਹਦੇ ਕੋਲੋਂ ਨਹੀਂ ਚੜ੍ਹਿਆ ਗਿਆ। ਔਰ ਬੜਾ ਮਤਲਬ ਜਿਹੜਾ ਇਹ ਗਰੀਬ ਲੋਕ ਨੇ, ਬੜਾ ਮਤਲਬ ਇਹ ਆਪਣਾ ਕੋਈ ਵੀ ਜਿਹੜੀ ਇਹ ਗੱਲ ਨਹੀਂ ਸੁਣ ਰਿਹਾ। ਪਰ ਰਾਤੀਂ ਜਦੋਂ ਸਾਰੇ ਸ਼ਹਿਰ ਵਾਸੀਆਂ ਨੇ ਨਾਲ ਸੱਚਰ ਸਾਹਿਬ, ਨਾਲ ਹੋਰ ਮੋਹਤਬਰ ਜਿੰਨੇ ਵੀ ਮਤਲਬ ਵਿਅਕਤੀ ਸਨ, ਰਾਤ ਮੁੰਡੇ ਬੜੇ ਹਨ, ਘੱਟੋ ਘੱਟ ਵੀ 100-150 ਹੋਣਾ ਹੈ ਮੋਟਰਸਾਈਕਲ, ਜਿਹੜਾ ਕਿ ਉੱਥੇ ਕੋਈ ਕਿਸੇ ਕਿਸਮ ਦਾ ਪ੍ਰਬੰਧ ਨਹੀਂ ਹੈਗਾ। ਇਹਨਾਂ ਨੇ ਮੁੜ ਕੇ ਮੈਂ ਵੀ ਨਾਲ, ਅਸੀਂ ਸਾਰੇ ਨਾਲ ਗਏ ਆ ਰੜਿਆਣੇ ਮੋੜ ਦੇ ਉੱਤੇ। ਉੱਥੇ ਉਹ ਮੈਡਮ ਜੀ ਜਿਹੜੇ ਨੇ, ਜਿਹੜੇ ਕਿ ਉਹ ਸ਼ਿਪ ਵਾਲੇ ਆਏ ਦੇ ਨੇ, ਉਹਨਾਂ ਨੂੰ ਮਤਲਬ ਰਿਕੁਐਸਟ ਕੀਤੀ। ਅਗਲੇ ਪਾਸੇ ਜਾ ਕੇ ਪਤਾ ਨਹੀਂ SDM ਸਾਹਿਬ ਜਾਂ ਤਹਿਸੀਲਦਾਰ ਸਾਹਿਬ, ਜਿਨ੍ਹਾਂ ਨੇ ਵੀ ਉਹਨਾਂ ਨੂੰ ਕਿਹਾ, ਉਹ ਸਾਡੇ ਨਾਲ ਰਾਤ ਨੂੰ ਮਤਲਬ ਰਹੀਮਾਬਾਦ ਵਾਲੇ ਥਾਂ ਤੇ ਗਏ ਔਰ ਵਾਕਿਆ ਉੱਤੇ ਗਏ। ਉੱਥੇ ਜਾ ਕੇ ਉਹਨਾਂ ਨੇ 2, 2.5, 3 ਘੰਟੇ ਲਾ ਕੇ ਰਿਸਰਚ ਕੀਤਾ ਔਰ ਜਿਹੜਾ ਉਹ ਮੁੰਡਾ ਮਤਲਬ ਕੰਧ ਤੇ ਬੈਠਾ ਸੀਗਾ, ਉਹਨਾਂ ਨੂੰ ਮਤਲਬ ਜਿਹੜਾ ਉਹ ਨਾਲ ਉਹਨੂੰ ਤੇ ਲਿਆਉਣਾ ਸੀਗਾ, ਉਹਨੂੰ ਨਾਲ ਲੈ ਕੇ ਆ ਗਏ, ਪਰ ਅਜੇ ਤੱਕ ਵਿਨੇ ਕੁਮਾਰ ਜਿਹੜਾ ਵਾ ਉੱਥੋਂ ਨਹੀਂ ਲੱਭਾ। ਔਰ ਜੋ ਮੈਡਮ ਮਤਲਬ ਜਿਹੜੀ ਆ ਨਾਲ ਇੱਥੇ ਕਮਾਂਡਰ ਸਾਹਿਬ ਆਏ ਨੇ, ਉਹਨਾਂ ਨੇ ਮਤਲਬ ਬਹੁਤ ਤਸ਼ੱਦਦ ਕੀਤਾ ਉਹਨਾਂ ਦੀ ਟੀਮ ਨੇ। ਤੇ ਹੁਣ ਵੀ ਸਾਡੀ ਇਹ ਪੁਰਜ਼ੋਰ ਬੇਨਤੀ ਹੈ ਪ੍ਰਸ਼ਾਸਨ ਅੱਗੇ ਤੇ ਉਹਨਾਂ ਅੱਗੇ ਵੀ, ਮੈਡਮ ਕਮਾਂਡੈਂਟ ਸਾਹਿਬ ਅੱਗੇ, ਭਈ ਉਹ ਆਪਣੀਆਂ ਕਿਸ਼ਤੀਆਂ ਲੈ ਕੇ ਤੇ ਸਾਨੂੰ ਉੱਥੋਂ ਮੁੰਡਾ ਤੇ ਲੱਭ ਕੇ ਦੇਣ। ਔਰ ਮੁੰਡਾ ਤਕਰੀਬਨ ਜਿਹੜਾ ਉੱਥੇ ਹੀ ਕਿਤੇ ਲਾਗੇ ਕਿਤੇ ਡੁੱਬ ਗਿਆ ਦਾ ਵਾ। ਸੋ ਇਹੋ ਹੀ ਸਾਡੀ ਬੇਨਤੀ ਆ। ਤੇ ਬਾਕੀ ਆ ਵੀ ਪ੍ਰਸ਼ਾਸਨ ਅੱਗੇ ਬੇਨਤੀ ਆ, ਹੋਰ ਜਥੇਬੰਦੀਆਂ ਅੱਗੇ ਬੇਨਤੀ ਆ ਵੀ ਇਹ ਗਰੀਬ ਗਰੀਬ ਪਰਿਵਾਰ ਦੀ ਜਿਹੜੀ ਆ ਉਹ ਮਤਲਬ ਜੇ ਮਦਦ ਕੀਤੀ ਜਾਵੇ। ਮੁੰਡੇ ਦਾ ਪਿਓ ਜਿਹੜਾ ਵਾ ਮਣੀ ਮਹੇਸ਼ ਇੱਕ ਡਰਾਈਵਰ ਦੇ ਤੌਰ ਦੇ ਉੱਤੇ ਲੈ ਕੇ ਗਿਆ ਦਾ, ਮਤਲਬ ਸਵਾਰੀ ਲੈ ਕੇ ਗਿਆ ਦਾ, ਕਿਉਂਕਿ ਉਹਦਾ ਰੁਜ਼ਗਾਰ ਹੈ, ਉਹ ਅਜੇ ਤੱਕ ਨਹੀਂ ਆਇਆ। ਸੋ ਬੇਨਤੀ ਹੈ ਕਿ ਸਾਡੀ ਇਸ ਬੇਨਤੀ ਨੂੰ ਕਬੂਲ ਕਰਨ ਸਾਰੇ ਮੋਹਤਬਰ, ਸਾਰਾ ਸ਼ਹਿਰ ਜਿਹੜਾ ਵਾ ਇਹ ਇਹਨਾਂ ਦੇ ਨਾਲ ਹੈ। ਇਹਦੇ ਵਿੱਚ ਪਾਰਟੀ ਬਾਜੀ ਦਾ ਕੋਈ ਮਸਲਾ ਇਹ ਕਲਾਨੌਰੋਂ ਛੇ ਜਣੇ ਗਏ ਸੀ।
ਕਿੰਨੇ ਜਣੇ ਗਏ ਸੀ ਜੀ ਇਹ ਕਲਾਨੌਰੋਂ? ਕਿੰਨੇ ਵਜੇ ਦਾ ਟਾਈਮ ਜੇ?
ਇਹ ਮੇਰਾ ਖਿਆਲ ਹੈ ਕੋਈ ਘਰੋਂ ਰੋਟੀ ਖਾ ਕੇ ਗਿਆ ਮੁੰਡਾ 4, 4:30 ਵਜੇ, ਉਹਦੀ ਮਾਤਾ ਕਹਿ ਰਹੀ ਹੈ, ਉਹਦੀ ਦਾਦੀ ਜੀ ਕਹਿ ਰਹੇ ਨੇ। ਔਰ ਗਿਆ ਵਾ ਸੇਵਾ ਭਾਵਨਾ ਇੱਥੋਂ ਗਿਆ ਵਾ, ਉੱਥੇ ਪੈਰ ਤਿਲਕ ਗਿਆ ਵਾ, ਪਾਣੀ ਵਰਤਾਉਂਦਿਆਂ ਸੇਵਾ ਕਰਨ ਵਾਸਤੇ ਗਿਆ ਵਾ ਤੇ ਉਹ ਮਤਲਬ ਉਹ ਤਿਲਕਣ ਦੇ ਨਾਲ ਹੀ ਮਤਲਬ ਜਿਹੜਾ ਉਹ ਦੋ ਮੁੰਡੇ ਜਿਹੜੇ ਰੁੜ੍ਹ ਗਏ।
ਮੁੰਡੇ ਦੀ ਉਮਰ ਕਿੰਨੀ ਹੋਏਗੀ?
ਮੁੰਡੇ ਦੀ ਉਮਰ ਜਿਹੜੀ ਆ 19 ਸਾਲ ਹੈ।
ਕਿੰਨੇ ਭੈਣ ਭਰਾ ਨੇ?
ਇਹ ਮਤਲਬ ਇਹ ਭੈਣਾਂ ਜਿਹੜੀਆਂ ਨੇ ਉਹ ਚਾਰ ਭੈਣਾਂ ਨੇ ਤੇ ਦੋ ਭਰਾ ਨੇ। ਤੇ ਉਹਦੇ ਚ ਹੁਣ ਇਹ ਬੜਾ ਮਤਲਬ ਬੜੀ ਮੁਸ਼ਕਲ ਹੈ। ਹਾਂਜੀ।
ਠੀਕ ਹੈ।
ਹੈਲੋ।
ਸਤਿ ਸ਼੍ਰੀ ਅਕਾਲ ਸਰ, ਰੋਹਿਤ ਭਾਰਦਵਾਜ ਬੋਲਦਾ ਜੀ।
ਸਤਿ ਸ਼੍ਰੀ ਅਕਾਲ ਜੀ ਭਾਰਦਵਾਜ ਜੀ।
ਠੀਕ ਠਾਕ ਜੀ?
ਠੀਕ ਹੈ ਵੀਰ ਜੀ।
ਮੈਂ ਕਿਹਾ ਸਰ, ਕੱਲ੍ਹ ਰਾਤ ਵਾਲੇ ਮਸਲੇ ਦੇ ਸਬੰਧ 'ਚ ਅੱਜ ਕਲਾਨੌਰ ਜਿਹੜੇ ਆ ਆਪਣੇ ਜਥੇਬੰਦੀਆਂ ਔਰ ਉਹਦੇ ਪਰਿਵਾਰ ਇਕੱਠਾ ਹੋ ਕੇ ਪ੍ਰਦਰਸ਼ਨ ਕਰ ਰਹੇ ਆ ਕਿ ਐਸਐਚਓ ਕੋਟਲੀ ਸੂਰਤ ਮੱਲ੍ਹੀ ਨੇ ਸਾਡੀ ਮਦਦ ਨਹੀਂ ਕੀਤੀ।
ਚਲੋ, ਇਹ ਇਹਨਾਂ ਦੀ ਮਰਜ਼ੀ ਹੈ ਜੀ, ਮੈਂ ਜਿਹੜੀ ਮਦਦ ਕਰ ਸਕਦਾ ਮੈਂ ਤੇ ਰਾਤ 2:30 ਵਜੇ ਤੱਕ ਕਰ ਰਿਹਾ ਜੀ।
ਹਾਂਜੀ, ਓਕੇ। ਉਹਨਾਂ ਦਾ ਕਹਿਣਾ ਜੀ ਜਿਹੜੀ ਐਨਡੀਆਰਐਫ ਦੀਆਂ ਟੀਮਾਂ ਸੀ ਉਹ ਔਨ the spot ਪਹਿਲਾਂ ਬਾਅਦ 'ਚ ਆਈਆਂ, ਤੇ ਕੀ ਸਰ ਇਹਦੇ ਬਾਰੇ ਕੀ ਵਰਸ਼ਨ ਆ ਤੁਹਾਡਾ, ਮਾੜਾ ਜਿਹਾ ਦੱਸ ਦਿਓ।
ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਜੀ, ਉਹ ਮੈਂ ਆਪਣੇ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ।
ਓਕੇ।
ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਹੀ ਜਿਹੜੀਆਂ ਜੀ ਐਨਡੀਆਰਐਫ ਦੀਆਂ ਟੀਮਾਂ ਆਈਆਂ।
ਹਾਂਜੀ।
ਜਿਹੜੀਆਂ ਐਨਡੀਆਰਐਫ ਦੀਆਂ ਟੀਮਾਂ ਵਾ, ਉਹ ਐਸਐਚਓ ਦੇ ਅੰਡਰ ਨਹੀਂ ਆ।
ਠੀਕ ਹੈ ਜੀ।
ਉਹ ਐਸਡੀਐਮ ਸਾਹਿਬ ਦੇ ਅੰਡਰ ਆ। ਮੈਂ ਉਸੇ ਵੇਲੇ ਜਦੋਂ ਮੈਨੂੰ ਪਤਾ ਲੱਗਾ, ਐਸਡੀਐਮ ਸਾਹਿਬ ਨੂੰ ਰਿਕੁਐਸਟ ਕੀਤੀ, ਤਹਿਸੀਲਦਾਰ ਸਾਹਿਬ ਨੂੰ ਕੀਤੀ।
ਠੀਕ ਹੈ ਜੀ।
ਫਿਰ ਜਦੋਂ ਕੋਈ ਗੱਲ ਨਾ ਹੋਈ, ਫਿਰ ਮੈਂ ਐਸਐਸਪੀ
ਠੀਕ ਹੈ ਜੀ।
ਕਰਦੀ ਟੀਮ।
ਠੀਕ ਹੈ।
ਹਾਂਜੀ।
ਹਾਂਜੀ, ਚਲੋ ਠੀਕ ਹੈ ਸਰ, ਧੰਨਵਾਦ ਜੀ।
ਓਕੇ।